ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਵੀ ਬੈਠੇ ਆ ਜੀ, ਖੇਤਾਂ ਦੇ ਵਿੱਚ ਆਏ ਵੇ ਆ। ਬਾਕੀ ਮੌਸਮ ਅੱਜ ਲੱਗਦਾ ਵਿਗੜਦਾ, ਪਰ ਵਿਗੜਦਾ ਵੀ ਕਿਆ ਹੈ, ਜਿਹੜਾ ਪੋਹਾ ਜਿਹਾ ਕਹਿੰਦੇ ਹੁੰਦੇ ਨਾ ਚੱਲ ਪੈਂਦਾ, ਵੀ ਉਹ ਚੱਲ ਪਿਆ। ਜੇ ਦੱਖਣ ਦੀ ਸ਼ਿਕਾਇਤ ਆ, ਦੱਖਣ ਚੱਲਦਾ ਸਵੇਰ ਦਾ ਹੀ। ਵੀ ਜਾਣੀ ਦੱਖਣ ਬਹੁਤਾ ਨਹੀਂ ਹੈਗਾ, ਅੱਜ ਪਹਿਲਾ ਦਿਨ ਹੈ ਪੋਹਾ। ਇਹ ਪੋਹੇ ਦੇ ਦਿਨ ਹੁੰਦੇ ਆ, ਹਫ਼ਤਾ ਕੁ ਹੁੰਦੇ ਆ, ਜਿੱਥੇ ਉਹ ਗੱਤ ਗੁੱਤ ਜੀ ਕਰਾਉਣ ਜਾਇਆ ਕਰਦੇ ਆ ਨਾ, ਉਹਨੂੰ ਕਹਿ ਦਿੰਦੇ ਪੋਹੇ ਦੇ ਦਿਨ ਚੱਲਦੇ ਆ, ਇਹਨਾਂ ਦਿਨਾਂ ਦੇ ਵਿੱਚ ਜਾਇਆ ਕਰਦੇ ਆ। ਵੈਸੇ ਭੇਵੇ ਕਿੰਨੀ ਕਰਾ ਕੇ ਆਉਂਦੇ ਹੁੰਦੇ ਆ ਜਿਹੜੇ ਆਪਣੇ ਬਜ਼ੁਰਗਾਂ ਦੇ ਹੁੰਦੇ ਪਿਛਲੇ। ਵੀ ਚਲੋ ਪੋਹੇ ਦੇ ਦਿਨ ਕਹਿ ਦਿੰਦੇ, ਹਫ਼ਤਾ ਖੰਡ ਹੁੰਦਾ। ਜਿਹੜਾ ਹਫ਼ਤੇ ਦੇ ਲਾਸਟ ਦਿਨ ਹੁੰਦੇ ਆ ਨਾ ਤਿੰਨ ਚਾਰ ਕੁ, ਜਦ ਫਿਰ ਦੱਖਣ ਬਹੁਤ ਸਪੀਡ ਕਾ ਚੱਲਦਾ। ਵੀ ਉਹ ਦਿਨ ਚੱਲ ਪਿਆ, ਅੱਜ ਦੱਖਣ ਦੀ ਸ਼ਿਕਾਇਤ ਆ ਸਵੇਰ ਦੀ। ਉਹ ਗਰਮੈਸ਼ ਵੀ ਹੋਈ ਵੀ ਖਾਸੀ। ਵੀ ਕਣਕਾਂ ਦੇਖੋ, ਇਹਨੇ ਅੱਜੇ ਬਹੁਤ ਰੰਗ ਬਦਲਿਆ ਪਿਆ ਇੱਕ ਦਿਨ ਚ ਵਿੱਚ। ਵੀ ਇਹਦੇ ਵਿੱਚ ਥੋੜ੍ਹਾ ਜਿਹਾ ਮੌਸਮ ਐਂ ਲੱਗੀ ਜਾਂਦਾ ਵੀ ਬੱਦਲਬਾਈ ਹੋਈ, ਬੱਦਲਬਾਈ ਹੋਈ, ਜਾਣੀ ਲੰਘ ਜਾਂਦਾ ਟਾਈਮ ਵਧੀਆ, ਠੀਕ ਹੈ ਫਿਰ ਵੀ। ਬਾਕੀ ਗਰਮੈਸ਼ ਅੱਜ ਵਾਕਈ ਹੋਈ ਵੀ ਆ, ਹਵਾ ਵੈਸੇ ਫਿਰ ਵੀ ਚੱਲਦੀ ਹੈ। ਵੀ ਠੀਕ ਆ, ਅੱਜ ਪਹਿਲਾਂ ਚਮਕੌਰ ਸਾਹਿਬ ਜਾ ਕੇ ਆਏ ਆ ਕਿ ਹੁਣ ਜਿਹੜੀਆਂ ਆਪਣੀਆਂ ਸਬਜ਼ੀਆਂ ਭਾਜੀਆਂ ਦਾ ਚੱਲ ਪਿਆ, ਘੀਆ ਦੀਆਂ ਬੇਲਾਂ ਬੂਲਾਂ, ਕਰੇਲਿਆਂ ਦੀਆਂ, ਇਹਦੇ ਬੀਜ ਬੂਜ ਲੈ ਕੇ ਆਏ ਆ, ਮਿਰਚਾਂ ਮੁਰਚਾਂ ਦੇ ਬੂਟੇ। ਵੀ ਚਲੋ ਅੱਗੇ ਬੀਜ ਮਿਲਦੇ ਤੇ ਹੁਣ ਤਾਂ ਇੱਕ ਹੋਰ ਹੈ ਵੀ ਜ਼ਮਾਨਾ ਬਦਲਦਾ ਜਾਂਦਾ, ਹੁਣ ਤਾਂ ਚਾਹੇ ਬੇਲ ਲੱਗੀ ਵੀ ਲੈ ਲਓ ਘੀਆ, ਕਿ ਆਪਾਂ ਨੇ ਪਿੱਛੇ ਬੂਟੇ ਦਿਖਾਉਂਦੇ ਤੇ ਲਿਖਾ ਰਹੇ ਆਪਾਂ ਇੱਕ ਵਾਰ ਸਾਨੂੰ ਜਾਂ ਲਿਆ ਕੇ ਇੱਥੇ ਬਾਈ ਨੇ ਬਾਹਰ ਤੇ ਉਹ ਕਰਿਆ, ਕਹਿੰਦਾ ਵੀ ਬੂਟੇ ਦੀ ਸੇਵਾ ਕਰਨੀ ਹੈ, ਪੰਜ ਪੰਜ ਬੂਟੇ ਆਪਾਂ ਦਿੱਤੇ ਤੇ ਫਲ ਦੇਖੋ ਜਦੇ ਲੱਗੇ ਹੋਏ ਤੇ। ਛੋਟਾ ਜਿਹਾ ਅਮਰੂਦ ਦਾ ਬੂਟਾ ਤਾਂ ਫੁੱਟਦਾ, ਉਹਨੂੰ ਅਮਰੂਦ ਲੱਗੇ ਹੋਏ ਤੇ, ਅੰਬ ਨੂੰ ਅੰਬ ਲੱਗੇ ਹੋਏ, ਆਪਾਂ ਨੂੰ ਉੱਥੇ ਹੀ ਦਿਖਾਏ ਤੇ ਤੁਹਾਨੂੰ। ਪਰ ਸਾਡੇ ਹੁਣ ਬੂਟੇ ਫੁੱਟਦੇ ਅੰਬਾਂ ਦੇ ਹੈਗੇ ਆ ਲੱਗੇ ਵੇ, ਕਿੰਨੂ ਕੁੰਨੂ ਜੋ ਆਪਣੇ ਇਹਦੇ ਚੀਕੂ ਚਾਕੂ ਦੇ, ਉਹਨਾਂ ਤੋਂ ਨਹੀਂ ਹਲੇ ਫਲ ਆਇਆ ਕਿਸੇ ਨੂੰ ਉਰੇ, ਵੀ ਉਹਨਾਂ ਕੋਲ ਲੱਗੇ ਵੇ ਤੇ। ਬਾਕੀ ਹੁਣ ਉਹੀ ਮੈਂ ਕਹਿੰਦਾ ਵੀ ਜ਼ਮਾਨਾ ਬਦਲਿਆ। ਉੱਥੇ ਮੈਂ ਅੱਜ ਬੇਲਾਂ ਦੇਖੀਆਂ ਉਹਦੇ ਕੋਲ, ਬੇਲਾਂ ਨੂੰ ਫੁੱਲ ਆਏ ਵੇ ਆ ਘੀਆ ਦੀਆਂ ਨੂੰ, ਕਰੇਲਿਆਂ ਦੀਆਂ ਬੇਲਾਂ ਨੂੰ ਵੀ ਫੁੱਲ ਆਏ ਵੇ ਆ। ਵੀ ਮਿਲਦੀਆਂ 10 ਕੁ ਰੁਪਏ ਨੂੰ ਬੇਲ ਮਿਲਦੀ ਆ ਜੰਮੀ ਵੀ, 2 ਕੁ ਉਂਗਲ ਦੀ, ਨਹੀਂ ਛੋਟੀ ਬੇਲ ਆ, ਬੜੀ ਤਾਂ ਫਿਰ ਥੋੜ੍ਹੀ ਜਿਹੀ ਜ਼ਿਆਦਾ ਕਹਿੰਦੇ ਉਹ। ਵੀ ਚਲੋ ਆਪਾਂ ਦੋ ਕੁ ਬੇਲਾਂ ਲੈਂਦੇ ਹਾਂ ਘੀਆ ਦੀ ਯਾਰ, ਕਰੇਲਿਆਂ ਦੀਆਂ। ਬਾਕੀ ਇੱਕ ਇੱਕ ਪੈਕਟ ਬੀਜਾਂ ਦਾ ਲਿਆਂਦਾ, ਬੀਜਾਂ ਦੇ ਫਿਰ ਆਪਾਂ ਤਿਆਰ ਕਰ ਲੈਣੇ। ਥੋੜ੍ਹਾ ਜਿਹਾ ਟਾਈਮ ਗਲੇ ਹੋਣਾ ਇਹਨਾਂ ਨੇ ਵੀ ਤਿਆਰ। ਬਾਕੀ ਭਿੰਡੀਆਂ ਦੇ ਬੀਜ ਹੈ, ਭਿੰਡੀਆਂ ਦੀ ਜ਼ਿਆਦਾ ਲੋੜ ਹੁੰਦੀ ਹੈ ਇਹਨਾਂ ਦਿਨਾਂ ਵਿੱਚ, ਹੁਣ ਸਬਜ਼ੀ ਭਿੰਡੀਆਂ ਦੀ ਬਣਨੀ ਜਿੰਨੀ ਬਣਨੀ ਹੈ, ਵਿੱਚ ਅਚਾਰ ਪਾਏ ਵੇ ਗੱਠੇ ਵਧੀਆ ਲੱਗਦੀ ਹੈ। ਵੀ ਉਹ ਵੀ ਲਿਆਂਦੇ ਅੱਜ ਬੀਜ, ਚਲੋ ਚਮਕੌਰ ਸਾਹਿਬ ਗੇੜਾ ਵੱਜਿਆ ਦਾ, ਉਹ ਫੜ ਲਿਆਂਦੇ ਆਪਾਂ ਨੇ। ਬਾਕੀ ਦਿਖਾਉਂਦਾ ਜੀ ਫਸਲ ਬਾੜੀ ਦਾ ਹੋਰ ਸਾਨੂੰ ਸਾਰਾ ਕਾਰੋਬਾਰ ਜਿਹੜੇ ਚੱਲਦੇ ਆ। ਵੀਰਾਂ ਦਾ ਬਹੁਤ ਧੰਨਵਾਦ ਹੈ। ਇੱਕ ਵੀਰ ਕੱਲ੍ਹ ਸਾਨੂੰ ਬਾਈ ਫਗਵਾੜੇ ਕੋਲ ਤੇ ਮਿਲਣ ਵੀ ਆਇਆ ਤਾ, ਫੋਨ ਆਇਆ ਤਾ, ਸਪੈਸ਼ਲ ਹੀ ਆਇਆ ਮਿਲਣ। ਪਹਿਲਾਂ ਵੀ ਇੱਕ ਦੋ ਵਾਰ ਫੋਨ ਆਏ ਆ। ਚਲੋ ਫੋਨਾਂ ਪਰ ਗੱਲਬਾਤ ਇੰਨੀ ਆਪਣੀ ਹੋ ਜਾਂਦੀ ਆ, ਉਹ ਪਛਾਣ ਨਹੀਂ ਸਾਨੂੰ ਰਹਿੰਦੀ ਹੈਗੀ। ਵੀ ਕਈ ਵੀਰਾਂ ਦੇ ਸਾਡੇ ਕੋਲ ਨੰਬਰ ਸੇਵ ਹੈ, ਉਹਨਾਂ ਦਾ ਸਾਨੂੰ ਪਤਾ ਲੱਗ ਜਾਂਦਾ। ਵੀ ਉਹਦੇ ਕਰਕੇ ਫਿਰ ਹੁਣ ਕੁਛ ਨਾ ਕੁਛ ਪਤਾ ਲੱਗਦਾ ਕਈ ਵੀਰਾਂ ਦੇ ਜਿਨ੍ਹਾਂ ਦੇ ਫੋਨ ਆ ਜਾਂਦੇ ਆ, ਉਹਦੇ ਕਰਕੇ ਫਿਰ ਥੋੜ੍ਹਾ ਰਹਿ ਜਾਂਦਾ। ਵੀ ਬਹੁਤ ਪਿਆਰ ਕਰਿਆ ਵੀਰ ਨੇ ਇੱਥੇ ਆ ਕੇ। ਵੀ ਦੇਖੋ ਹੁਣ ਇੰਨਾ ਪਿਆਰ ਹੈ, ਜਦ ਆ ਕੇ ਮਿਲਿਆ ਅੱਖਾਂ ਭਰ ਲਿਆ ਇੱਕ ਵਾਰ, ਕਹਿੰਦਾ ਵੀ ਮਨ ਥੋੜ੍ਹਾ ਜਿਹਾ ਭਰ ਜਾਂਦਾ। ਬਹੁਤ ਦੇਰ ਦੀ ਕਹਿੰਦਾ ਮਨ ਵਿੱਚ ਤਮੰਨਾ ਤੀ ਵੀ ਮਿਲ ਕੇ ਆਉਣਾ।
ਸਪੈਸ਼ਲ ਗੱਡੀ ਕਰਕੇ ਸਾਨੂੰ ਮਿਲਣ ਵਾਸਤੇ ਆਇਆ, ਬਹੁਤ ਧੰਨਵਾਦ ਆ ਵੀਰ ਦਾ। ਵੀ ਬਹੁਤ ਪਿਆਰ ਹੈ ਵੀਰਾਂ ਦਾ, ਚੜ੍ਹਦੀ ਕਲਾ ਰੱਖੇ ਮਾਲਕ, ਦਿਨ ਦੁੱਗਣਾ ਰਾਤ ਸਾਰਿਆਂ ਚੌਗੁਣਾ ਤਰੱਕੀਆਂ ਬਖਸ਼ੇ। ਵੀ ਠੀਕ ਹੈ, ਬਾਕੀ ਖੇਤਾਂ 'ਚ ਆਏ ਵੇ ਤੇ ਤੁਹਾਨੂੰ ਦਿਖਾਉਂਦੇ ਆ ਫਸਲਬਾੜੀ ਬਾਰੇ। ਬਹੁਤ ਫਰਕ ਪੈਂਦਾ, ਦਿਨ ਪਰ ਦਿਨ ਫਰਕ ਪੈਂਦਾ ਜਾਂਦਾ। ਬਾਕੀ ਦੇਖਦੇ ਲੇਬਰ ਦਾ ਵੀ ਕਰਦੇ ਆ ਇੰਤਜ਼ਾਮ ਪੱਕਾ ਇੱਕ ਵਾਰ, ਕਿ ਆਪਾਂ ਨੇ ਕਿੱਲਾ ਖੰਡ ਵਢਾਉਣਾ ਇਹਦੇ ਵਿੱਚ, 5 ਵਿੱਘੇ ਨਹੀਂ 6 ਵਿੱਘੇ ਹੋ ਜੂਗੀ, ਵਿੱਘਾ ਖੰਡ ਹੋਰ ਵਢਾ ਲਾਂਗੇ। ਜਿਹੜੀ ਪਥਵਾੜੇ ਵਾਲੀ ਖੱਤੀ ਉਹ ਵੀ ਆਪਾਂ ਫਿਰ ਲੇਬਰ ਤੇ ਵਢਾ ਦਾਂਗੇ ਜੇ ਮਿਲ ਗਈ, ਜੇ ਨਾ ਮਿਲੀ ਤਾਂ ਫਿਰ ਮਸ਼ੀਨਾਂ ਤਾਂ ਵੱਢ ਦੇਣੀ ਆ। ਵੀ ਫਸਲਾਂ ਜਿੰਨੀਆਂ ਵੀ ਹੈਗੀਆਂ ਵਧੀਆ ਇਸ ਟਾਈਮ ਖੜ੍ਹੀਆਂ। ਬਾਕੀ ਰੇਟ ਗੌਰਮੈਂਟ ਨੇ ਵਧਾ ਤਾ ਥੋੜ੍ਹਾ ਜਿਹਾ ਹੋਰ, ਮੈਨੂੰ ਲੱਗਦਾ ਐਤਕੀ 2425 ਕੁ ਰੁਪਈਆ ਰੇਟ ਸਰਕਾਰੀ ਬੰਨ੍ਹਤਾ ਇਹਦਾ। ਵੀ ਅੱਗੇ ਨਾਲ ਤੇ ਮਤਲਬ 100 ਕੁ ਰੁਪਈਆ ਵਧਾਇਆ। ਵੀ ਚਲੋ ਦੇਖਦੇ ਆ, ਬਾਕੀ ਦਿਖਾਉਂਦੇ ਤੁਹਾਨੂੰ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਇਹ 'ਚ ਦਰਾਜ ਇੱਕੇ ਰੱਖਿਆ। ਹਾਂ, ਦਰਾਜ ਇੱਕੇ ਇਹਦੇ 'ਚ ਬਸ।
ਕਿਹੜੇ ਜੀ?
ਹਾਂ, ਹਾਂ।
ਨਹੀਂ, ਨਹੀਂ।
ਹਾਂ।
ਦਰਾਜ ਨਹੀਂ ਹੈ ਇਹਦੇ 'ਚ।
ਇਹ ਕੀ ਆ, ਹਾਂ, ਨਾਲੇ ਲਾਏ ਵੇ ਉਹ ਲੌਕ ਦੇ ਵਿੱਚ ਇਹਦੇ।
ਹੈਂ ਜੀ?
ਨਾਲੇ ਉਹ ਲੌਕ 'ਚ ਲਾਏ ਵੇ ਵਿੱਚ ਇਹਦੇ।
ਉਹ ਪੱਲਾ ਹੀ ਲੱਗਣਾ ਜੀ ਇਹਦੇ 'ਚ।
ਨਹੀਂ, ਪੱਲੇ ਕਿੱਕਣਾ, ਮੈਂ ਸਮਝ ਨਹੀਂ, ਇੱਕ ਚੀਜ਼ ਬਣਾਤੀ।
ਇਹ ਪੱਲਾ ਹੀ ਹੈ ਜੀ ਇਹ।
ਇਹ ਛੋਟਾ ਜਿਹਾ ਖਾਨਾ ਕਾਹ ਵਾਸਤੇ ਹੈ?
ਇਹ ਵੈਸੇ ਹੀ ਕੋਈ ਪਰਫਿਊਮ ਵਗੈਰਾ ਰੱਖਣਾ ਕੋਈ।
ਅੱਛਾ, ਇਹਨੂੰ ਵੀ ਐਂ ਪੱਲੇ ਲੱਗਣੇ ਖੁੱਲ੍ਹਦੇ ਆ ਉਹ।
ਹਾਂਜੀ।
ਜਿਹੜੇ ਉਹ ਵਿੱਚ ਲੱਗੇ ਵੇ ਟੁੱਕੇ ਜਿਹੇ?
ਉਹ ਤਾਂ ਮਸ਼ੀਨ ਹੈ ਜੀ, ਉੱਤੇ ਹੀ ਲੱਗੀ।
ਅੱਛਾ, ਮੈਂ ਤਾਂ ਕਿਹਾ ਵੀ ਇਹ ਦਰਾਜ ਬਣਾਤਾ ਕਿਤੇ, ਮੈਂ ਜਾਇਆ ਕਰੂ ਵਿੱਚ। ਆਹ ਤੁਸੀਂ ਵਧੀਆ ਕਰਿਆ, ਇੱਧਰਲਾ ਜਿਹੜਾ ਦਰਵਾਜ਼ੇ ਬਣਵਾ ਕੇ ਨਾ, ਜਿੱਕਣਾ ਹੁਣ ਗਰਮੀ ਆ ਗਈ, ਸਿਆਲ ਦੇ ਕੱਪੜੇ ਤੇ ਚਾਰੇ ਖਾਨੇ 'ਚ ਰੱਖ, ਬਸ ਸਿਆਲ 'ਚ ਜਾ ਕੇ ਖੋਲ੍ਹੇ ਉਹਨੂੰ। ਹਾਂ, ਸਿਆਲ ਵਿੱਚ ਗਰਮੀ ਵਾਲੇ ਉੱਥੇ ਪਜਾ ਦੇ। ਨਹੀਂ, ਆਹੀ ਤਾਂ ਮੈਨੂੰ ਵਧੀਆ ਲੱਗਿਆ ਜਿਹੜਾ ਕਪਬੋਰਡ ਤੁਸੀਂ ਬਣਾਇਆ, ਨਾਲੇ ਟੌਰ ਬਣ ਗਈ ਜੀ। ਇਹਦੇ ਪਰ ਸਰਮਾਇਕਾ ਲੱਗੂ ਹੈ ਨਾ?
ਇਹ ਜੀ, ਹਾਂ ਜੀ, ਉਹ ਤਾਂ ਸਰਮਾਇਕਾ ਲੱਗੂ।
ਵਧੀਆ, ਵਧੀਆ।
ਬਾਕੀ ਹੁਣ ਦੇਖਦੇ ਹਾਂ ਮੰਨ ਲਓ ਵੀ ਕਿੱਦਾਂ ਜੀ, ਇੱਕ ਕਲਰ ਲਾਉਣਾ, ਦੋ ਲਾਉਣਾ, ਇਹ ਮੈਚਿੰਗ ਕਰਨੀ।
ਨਹੀਂ, ਇੱਕੇ ਕਲਰ ਰੱਖੇ, ਵਧੀਆ ਲੱਗਣਾ।
ਬਾਕੀ
ਆ ਹੁਣ ਆਹੀ ਵਧੀਆ ਲੱਗਦਾ ਦੇਖਣ ਨੂੰ।
ਡਿਮਾਂਡ ਹੈ ਜੀ, ਜਿੱਦਾਂ ਮਤਲਬ ਕਹਿ ਤਾ ਉਦਾਂ ਕਰਨਾ ਪੈਣਾ।
ਹਾਂ, ਜਿਹੜੇ ਇਹ ਕਲਰ ਦਾ ਵੀ ਨਾ ਸਰਮਾਇਕਾ ਲਿਆਂਦਾ ਤਾਂ ਮੈਂ ਕਹਿੰਦਾ ਉਹ ਵਟਾ ਲਿਆ ਹੁਣ।
ਰੈੱਡ ਕਲਰ ਦਾ ਲਿਆਂਦਾ ਹੋਇਆ ਜੀ ਇੱਕ।
ਅੱਛਾ।
ਰੇਸ਼ੇਦਾਰ ਵੁਡਨ ਕਲਰ।
ਹਾਂ, ਵੀ ਫੱਟੀ ਵਿੱਚੇ ਲੱਗਣੀ ਹੈ।
ਹਾਂਜੀ।
ਹਾਂ, ਫੱਟੀ ਵਿੱਚੇ ਲਾਉਣੀ ਨਾ।
ਹਾਂਜੀ।
ਤਾਰ ਹਿੱਲ ਗਈ ਹੁਣ।
ਦੇਖ ਤਾਂ। ਆਹੀ ਹਿੱਲਦਾ ਇੱਧਰ ਤੇ ਆ।
ਦੇਖੀ ਬਾਬੂ, ਫੇਰ ਬੰਦ ਹੋ ਗਈ, ਫੇਰ ਬੰਦ ਹੋ ਗਈ। ਇੱਧਰ ਤੇ ਹੋਈ, ਇੱਧਰ ਤਾਂ ਵਿੱਚ ਹੈਗੀ ਪੂਰੀ ਲੈ। ਇੱਧਰ ਤੇ ਹੋ ਜਾਂਦੀ ਆ।
ਇੱਧਰ ਹਿਲਾ ਫਿਰ।
ਲੈ, ਮੈਂ ਤਾਂ ਹੱਥ ਨਹੀਂ ਲਾਉਂਦਾ।
ਜ਼ੀਰੋ ਹੱਟ ਲੈ ਕੇ ਆ ਚੱਕ।
ਹਾਂ,
ਜ਼ੀਰੋ ਨੰਬਰ ਹੱਟ ਲੈ ਕੇ ਆ ਚੱਕ।
ਵਾਲੇ।
ਜਿਹੜੀ ਉਹ ਪੱਤੀ ਜੀ ਲਾਈ ਵੀ ਉੱਪਰ ਫੱਟੀ, ਉਹ ਚੱਲਦੀ ਹੈ ਕਿ ਪਾਸੇ ਨੂੰ ਖੜੀ ਹੈ?
ਚੱਲਦੀ ਨਹੀਂ।
ਉਹ ਕਿਆ ਕਰੂਗੀ ਚੱਲਣ ਨੂੰ?
ਪੱਲਾ ਸਾਂਭੂਗੀ ਉੱਪਰ।
ਨਹੀਂ, ਉਹਨੂੰ ਪੱਲਾ, ਇਹ ਪੱਲਾ ਐ ਝੱਕ ਹੋਣਾ ਉੱਪਰ ਨੂੰ ਹੈ, ਉਹ ਨਾ ਪੱਲਾ ਸਾਂਭਣਾ ਇਹ। ਫਿਰ ਉੱਤੇ ਲੌਕ ਲਾਏ ਹੋਏ, ਉਹ ਪਿੱਛੇ ਤੱਕ ਹੈ। ਇਹ ਫੱਟੀ ਵੀ ਅੰਦਰ ਜਾ ਕਰੂਗੀ ਯਾਰ।
ਪੱਟੀ ਵੀ ਅੰਦਰ ਜਾਏਗੀ ਨਾਲ।
ਮੈਂ ਸਮਝਿਆ ਨਹੀਂ ਹੈ ਇਹ ਲੌਕ ਦਾ। ਇਹ ਪੱਲਾ ਵੀ ਇਹ ਮੂਹਰੇ ਦਾ।
ਪੱਲਾ ਵੀ ਮੂਹਰੇ ਦਾ ਹੀ ਹੋਊ।
ਲਾ ਬਈ।
ਲਓ ਬਾਈ, ਇਹ ਫੱਟੀ ਨੇ ਪੱਲੇ ਦਾ ਕੰਮ ਵੀ ਕਰਨਾ, ਅੰਦਰ ਵੀ ਕਹਿੰਦੇ ਗੈਲ ਜਾਣਾ ਉਹਦੇ ਗੈਲ। ਜਿਹੜਾ ਲੌਕ ਜੇ ਨਾ, ਉਹ ਪਿੱਛੇ ਤੱਕ ਲੱਗੇ ਵੇ। ਦੇਖਦੇ ਕਿਆ ਬਣਾਉਂਦੇ। ਤੈਨੂੰ ਪਤਾ ਵੀ ਕਿਆ ਬਣਨਾ ਇਹ?
ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ ਇਹ।
ਵਾਹ ਬਈ, ਤੂੰ ਮੇਰੇ ਵਰਗਾ ਹੀ ਹੈ।
ਨਾ, ਸਹੀ ਗੱਲ ਕਰਦਾ ਇਹ।
ਹੈਂ?
ਪਹਿਲੀ ਵਾਰੀ ਦੇਖ ਰਿਹਾ ਇਹ ਮੈਂ।
ਹਾਂ,
ਆ ਜਿਹੜੇ ਜੱਕ ਬਾਈ ਲਾਉਂਦਾ ਇਹ ਪਹਿਲੀ ਵਾਰੀ ਦੇਖ।
ਨਹੀਂ ਉਹ ਮੈਨੂੰ ਨਹੀਂ ਸਮਝ ਲੱਗਿਆ ਕਿ ਵੀ ਉਹ ਕਿੱਕਣਾ ਦਾ ਪ੍ਰੋਗਰਾਮ ਇਹ।
ਤੁਸੀਂ ਤਾਂ ਇਹਦਾ ਭਾਈ ਹੁਣ ਮੈਨੂੰ ਵੀ ਨਹੀਂ ਪਤਾ ਕਿਆ ਕਰਨ ਲੱਗਿਆ ਇਹ ਵੀ ਤੂੰ ਕਿੱਦਾਂ ਲਾਉਂਗਾ ਇਹਨੂੰ ਅੰਦਰ।
ਲੋਕ
ਹੈਂ?
ਅੱਛਾ,
ਲੱਗਦਾ ਇਹ ਤਰੀਕੇ ਨਾਲ।
ਜਿਆਦਾ ਇਹ ਫੱਟੀ ਨਾ ਬਾਹਰ ਆ ਜਾਣਾ ਹੈ, ਲੋਕਾਂ ਨੇ ਆਪੇ ਤੇ ਘੇਰ ਲੈਣੀ ਥੱਲੇ, ਉਹ ਬਣੂਗਾ,
ਅੱਛਾ, ਐਂ ਟੇਢੀ ਕਰਕੇ ਲਾਉਂਗਾ ਬਾਈ ਇਹਨੂੰ।
ਲੱਗ ਜੂਗਾ ਪਤਾ।
ਬਣਾਵਾਂਗੇ, ਦੱਸ ਕੇ ਲਾਵਾਂਗੇ, ਦੱਸ ਕੇ ਬਣਾਵਾਂਗੇ, ਦੱਸ ਕੇ ਲਾਵਾਂਗੇ ਜੀ, ਟੈਨਸ਼ਨ ਨਾ ਲਓ।
ਬਸ ਸਾਡੇ ਮਾਲਕਾਂ ਦੀ ਸੀ
ਖੜ ਜਾ, ਉੱਪਰ ਫੜ ਲੈ ਮਾੜੀ ਮੋਟੀ ਫੱਟੀ ਕਿਸੇ ਪਾਸੇ ਦੇ।
ਦੇਖ ਹੁਣ ਮੰਨਣਾ ਹੁਣ ਤਰੀਕਾ ਹੁਣ। ਆਹ ਚੜ ਗਿਆ ਉੱਪਰ। ਮੰਗਾ ਕਰਾਈ, ਹੁਣ ਕੀ ਕਰਨਾ ਹੈ?
ਕੀ ਕਰਨਾ ਹੈ?
ਹਾਂਜੀ ਹਾਂ, ਦੱਸੋ ਕਿਆ ਕਰ।
ਉਹ ਉਹਦੇ ਵਿੱਚ ਵਾਲਾ ਜਗਾੜ ਲਿਆਂਦਾ ਕੱਢ ਕੇ ਬਾਹਰ। ਹੁਣ ਸਾਨੂੰ ਨਿਸ਼ਾਨੀਆਂ ਲਾ ਦਿਆਂ ਤੇ ਹੁਣ ਨਟ ਲਾ ਸੋਹਣੇ ਬਾਹਰ ਕਿ ਉੱਥੇ ਡਰਿੱਲ ਨਹੀਂ ਚੱਲਣੀ ਉਹਦੇ ਵਿੱਚ।
ਹਾਂ, ਮੈਂ ਦੇਖ ਕੇ ਜਾਣਾ। ਪਾਣੀ ਤਾਂ ਮੈਂ ਹੁਣ ਭਰ ਲੈਣਾ, 2 ਮਿੰਟ ਲੱਗਣੇ ਜੀ।
ਆਹ ਫਿਰ ਪਾਣੀ ਭਰ ਲਿਆ, ਫਿਰ ਕਰੀਏ ਨੂੰ ਪਾਣੀ ਜਾਊਂਗਾ ਭਰ ਕੇ ਤਾਂ ਹੀ ਬੜਾ ਕਰਨੀ।
ਜੱਬੜੇ ਦਾ ਪਿੱਟ ਪਾਤਾ ਨਾ।
ਲੋ ਬਾਈ, ਪਾਤਾ ਜਾਲ ਪੀਓਪੀ ਵਾਲਿਆਂ ਨੇ ਵੀ। ਜਿਹੜੀ ਡਾਊਨ ਸੀਲਿੰਗ ਸੱਚ ਹੋਣੀ ਥੱਲੇ ਆਪਣੀ। ਬਾਕੀ ਡਿਜ਼ਾਈਨ ਦੇਖਦੇ ਉਰੇ ਕਿਹੜਾ ਪਾਉਂਦੇ ਆ। ਇਹ ਹੈਗਾ ਹਾਲ ਖੁੱਲਾ ਥੋੜਾ ਜਿਹਾ, ਮੈਂ ਇੱਧਰ ਪੈ ਗਿਆ, ਉੱਧਰ ਪਾ ਰਹੇ ਆ, ਬਣਾਤਾ ਜਾਲ ਜਿਹਾ। ਉਹ ਚਲੇ ਗਏ ਮੁੰਡੇ ਬਾਹਰ। ਅੱਜ ਬੰਦੇ ਨਵੇਂ ਆਏ ਵੇ ਆ ਥੋੜੇ ਜਿਹੇ। ਅੱਜ ਦੂਏ ਮਿਸਤਰੀ ਗਾਇਬ ਹੈ, ਟਾਇਲ ਵਾਲੇ ਵੀ। ਹਾਂ ਬਾਈ, ਟਾਇਲ ਹੈ, ਵਧੀਆ ਲੱਗੀ ਹੈ। ਇੱਥੇ ਲੱਗੂਗਾ ਸੀਸਾ। ਬਾਕੀ ਕੰਮ ਹਲੇ ਬਹੁਤ ਪਿਆ, ਹਲੇ ਇਹਨੂੰ ਮੂਹਰੇ ਸਾਰੇ ਟਾਇਲ ਲੱਗਣੀ ਹੈ।
ਲੈ ਬਾਈ, ਪਾਣੀ ਪੀ ਲਾ। ਆ ਗਿਆ, ਹੋ ਗਿਆ ਨਾ ਬਾਈ।
ਉਹ ਤਾਂ ਔਖਾ ਹੋਊਗਾ, ਉੱਪਰ ਚੱਕ ਹੋ ਲੱਗਣਾ।
ਪੱਲਾ ਲੱਗਣਾ ਆ, ਪੱਲਾ ਲੱਗ ਗਿਆ ਨਾ, ਇੱਕਣੇ ਨੂੰ ਅੰਦਰ ਚੱਲਿਆ ਕਰਨਾ, ਸਮਝ ਗਿਆ?
ਨਾ ਨਾ, ਉਹ ਉੱਪਰ ਨਹੀਂ ਨਾ ਚੱਕ ਹੋ ਰਿਹਾ।
ਉਹ ਤਾਂ ਉੱਪਰ ਚੱਕ ਹੋ ਜਾਣਾ ਭਲਾ, ਉਹ ਸੈੱਟ।
ਉਹ ਦੇਖ ਲੈ। ਹੋਰ ਦਾ ਬਾਈ।
ਉਹ ਬਾਈ।
ਬਸ ਠੀਕ ਆ।
ਦਰਾਜ ਦਾ ਦਰਾਜ ਆ ਵੀ, ਨਾਲੇ ਆਪਣਾ ਖਾਨੇ ਦਾ ਖਾਨਾ ਸਮਝ ਲਓ ਇਹਨੂੰ।
ਵਿਹਲੜ ਆ ਦਾ ਪਾਣੀ।
ਵਿਹਲੜ, ਪੱਕੀ ਵਿਹਲੜ ਹੈ, ਪੱਕੀ ਵਿਹਲੜ ਹੈ ਉਹਦਾ।
ਹਾਂ। ਮੈਂ ਕਿਹਾ ਵੀਡੀਓ ਬਣਦੀ ਸੀ ਪਹਿਲਾਂ।
ਵਾਹ ਵੀ ਵਾਹ, ਵਿਹਲੜ ਹੈ, ਵਿਹਲੜ ਹੈ ਮੁੰਡਾ ਕਹਿੰਦਾ ਵਿਹਲੜ। ਬਹੁਤ ਕੰਮ ਪਿਆ ਹਲੇ ਤਾਂ, ਉਲਝਾਵਾ ਹੀ ਬਹੁਤ ਹੈ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੈਗੀ। ਤਾਂ ਇੱਕ ਦੋ ਦਿਨ ਦੇ ਕੰਮ ਦੱਸਦਾ ਕਿੱਥੇ, ਤਾਂ ਬਹੁਤ ਲੰਬਾ ਚੌੜਾ ਕੰਮ ਹੈ। ਲਓ ਬਾਈ ਜੀ, ਖੇਤਾਂ ਵਿੱਚ ਪਹੁੰਚੇ ਪਏ ਆ। ਬਾਕੀ ਮੌਸਮ ਆਟੋਮੈਟਿਕ ਹੀ ਬਣ ਜਾਂਦਾ ਇਹਨਾਂ ਦਿਨਾਂ ਵਿੱਚ। ਆਪਾਂ ਕਹਿੰਦੇ ਧੁੱਪਾਂ ਵਿੱਚ ਕੰਮ ਕੰਮ ਕਰਨ ਨੂੰ ਤਾਂ ਆਪੇ ਰੂਹ ਕਰਦੀ ਹੈ। ਹੁਣ ਮੌਸਮ ਬਹੁਤ ਵਧੀਆ ਵੀ, ਹੁਣ ਤਾਂ ਐਂ ਲੱਗਦਾ ਵੀ ਕਣਕ ਵੀ ਆਪ ਵੱਢ ਲਈ, ਪਰ ਇਕੱਲੇ ਬੰਦੇ ਪਰ ਥੋੜ੍ਹਾ ਜਿਹਾ ਕੰਮ ਔਖਾ ਚੱਲਦਾ। ਇੱਧਰ ਬੰਦਾ ਲੱਗਿਆ ਹੋਇਆ ਪੱਛੀਆਂ ਦੱਬਦਾ ਗੰਨੇ ਵਿੱਚ। ਕੀ ਹਾਲ ਹੈ ਤੇਰਾ?
ठीक है जी।
ਦੱਬਦੀਆਂ ਪੱਛੀਆਂ ਕਿ ਖਾਲਾਂ ਹੀ ਕੱਢਦਾ ਅਜੇ?
हाँ ये जहाँ पर नहीं हुआ ना, उसी में लगा रहे हैं।
ਅੱਛਾ, ਬੰਦਾ ਕਦ ਆਊਗਾ ਹੁਣ?
बंदा कल को आएगा।
ਕਹਿ?
कल को गाड़ी पकड़ लिया है।
ਅੱਛਾ।
कल को आएगा।
ਬਸ ਠੀਕ ਹੈ। ਕਣਕ ਤਾਂ ਵੱਢੇਗਾ?
कनक ही तो ਵੱਢਣੇ।
ਅਰੇ ਤਾਂ ਵੀ ਸ਼ੁਕਰ ਹੈ। ਇੱਥੇ ਹੀ ਬੈਠਣਾ ਆਪਣੀ ਮੋਟਰ ਪਰ?
हाँ जी, यहीं
ਹਾਂ, ਬਸ ਠੀਕ ਹੈ, ਠੀਕ ਹੈ। ਬੁਲਾ ਲਾ, ਬੁਲਾ ਲਾ, ਕਣਕ ਵੱਢਣਾ ਫਿਰ ਆਪਣਾ ਵੀ। ਲੋ ਬਾਈ, ਪੱਛੀਆਂ ਦੱਬਣ ਲੱਗਿਆ ਵਾ ਮੁੰਡਾ, ਸਵੇਰ ਦਾ ਹੀ ਲੱਗਿਆ ਵਾ। ਆਹ ਜਿੱਥੇ ਜਿੱਥੇ ਛੱਦਾ ਤਾ ਨਾ ਸਾਰੀਆਂ ਹੀ, ਉਹ ਦੇਖੋ ਪਹਿਲਾਂ ਫੁੱਟਿਆ ਵਾ। ਯਾਨੀ ਫੇਰ ਵੀ ਮੁੰਡਾ ਨਾ ਥੋੜਾ ਜਿਹਾ ਬੂਟਿਆਂ ਵਿੱਚ ਉਹ ਹੋ ਜਾਂਦਾ, ਥੋੜਾ ਜਿਹਾ ਕਿਆ ਖਾਸਾ ਦਬ ਜਾਂਦਾ। ਇਹ ਜਿਹੜੇ ਬੂਟੇ ਆ, ਜੇ ਆਪਾਂ ਨੇ ਗੰਨੇ ਵਿੱਚ ਲਾਉਣੇ ਆ, ਚਲੋ ਅਸੀਂ ਕਹਿੰਦੇ ਆ ਪਹਿਲਾਂ ਤੇ ਵੀ ਸਲਾਹ ਜਿੱਕਣਾ ਚੱਲ ਦਿੰਦੇ ਤੇ ਅਸੀਂ ਵੀ ਗੰਨੇ ਦੇ ਵਿੱਚ ਬੂਟੇ ਲਾ ਦਿਓ, ਬਹੁਤ ਵਧੀਆ ਚੱਲਦੇ ਆ 2 ਸਾਲ 'ਚ। ਕਿ 2 ਸਾਲ ਆਪਾਂ ਨੇ ਗੰਨਾ ਪੱਟਣਾ ਨਹੀਂ ਹੁੰਦਾ ਹੈਗਾ, ਇਹ ਬਹਿਣਾ ਨਹੀਂ ਹੈਗਾ ਇਹਦੀਆਂ ਜੜ੍ਹਾਂ। ਹੁਣ ਇਹ ਬੂਟੇ ਆਪਣੇ ਬੂਟੇ ਨਾਲ ਲੱਗੇ ਆ, ਜਦੇ ਲੱਗੇ ਆ, ਇਹਦੇ ਲਾਗ ਬਾਹ ਨਹੀਂ ਹੋਇਆ ਗਿਆ। ਇਹਦੀਆਂ ਜੜ੍ਹਾਂ ਤਕਰੀਬਨ 2-2, 3-3 ਫੁੱਟ ਦੂਰ ਤੱਕ ਗਈਆਂ ਵਾ ਦਬੱਲੇ ਨੂੰ। ਉਹ ਆਪਣੇ ਵਾਲੇ ਬੂਟੇ ਖੜੇ ਆ, ਉਹਦੀਆਂ ਇੱਕ ਪਾਸੇ ਨੂੰ ਬੂਟੇ ਨੂੰ 3 ਫੁੱਟ ਜੜ੍ਹਾਂ ਦੂਰ ਹੋ ਗਈਆਂ, ਦੂਏ ਪਾਸੇ ਨੂੰ ਡੂੰਘੀ ਜੜ ਹੋਊਗੀ ਜਿਹੜੀ ਹੋਈ ਦੂਰ, ਨਹੀਂ ਦੂਈਆਂ ਉੱਪਰ ਵਾਲੀਆਂ ਵੱਢ ਹੋਈਆਂ ਵੀਆਂ। ਇਹ ਬਹਿੰਦਾ ਇੱਕ ਅਸੀਂ ਬਾਹੀ ਨੇੜੇ ਤੇ ਚੱਕਰਾਂ ਜਾਂਦੇ ਆ ਵੀ ਉਹਦਾ ਫਰਕ ਪੈ ਜਾਂਦਾ। ਪਰ ਜਿਹੜੇ ਮੇਰੀ ਸਲਾਹ ਹੈ, ਅਸੀਂ ਹੁਣ ਤਕਰੀਬਨ ਸਾਰੇ ਲਾਗੇ ਕਰਨ ਆਪਣੀ ਇੱਕ ਸਲਾਹ ਹੈ ਵੀ ਮੁੰਡੇ ਵਿੱਚ ਗੰਨਾ ਜਾਂ ਚੱਕਰਾ ਹੁਣ ਮੁੰਡਾ ਹੈ, ਇਹਦੇ ਵਿੱਚ ਬੂਟੇ ਲੱਗਣੇ ਚਾਹੀਦੇ ਆ। ਮੁੰਡੇ ਵਿੱਚ ਬੂਟੇ ਲੱਗੇ ਫਿਰ 2 ਸਾਲ ਗੰਨਾ ਪੂਰਾ ਹੋ ਜਾਂਦਾ। ਕਿਉਂ ਫਿਰ ਐਸਾ ਲੱਗਣੇ ਬੂਟੇ, ਗੰਨੇ ਨੂੰ ਕੋਈ ਮਾਰ ਨਹੀਂ ਹੋਣੀ। ਪਹਿਲੇ ਸਾਲ ਗੰਨਾ ਸਾਫ਼ ਹੁੰਦਾ, ਉਹਦੇ ਕਰਕੇ 2 ਸਾਲ ਫਸਲ ਗੰਨੇ ਦੀ ਜਿਹੜੀ ਹੈ ਝਾੜ ਵਧੀਆ ਦੇ ਦਿੰਦੀ ਹੈ। ਵੀ ਹੁਣ ਮੈਂ ਤੁਹਾਨੂੰ ਦਿਖਾਉਂਦਾ, ਇੱਥੇ ਦੇਖੋ ਆਹ ਛਟੀਆਂ ਵਿੱਚ ਨਵੀਆਂ ਲੱਗੀਆਂ, ਇੱਧਰ ਵੀ ਨਵੀਆਂ ਲੱਗੀਆਂ। ਆਹ ਵਿਚਾਲੇ ਪਲਾਟ ਖਾਸਾ ਖਾਲੀ ਪਿਆ ਤਾ, ਖਾਲੀ ਹੋਣ ਕਰਕੇ ਦੇਖੋ ਸਿਆੜ ਚਮਕਦੇ ਉਰੇ। ਨਹੀਂ ਜਿੱਥੇ ਬੂਟਾ ਪੂਰਾ ਹੈ ਉੱਥੇ ਥੋੜਾ ਜਿਹਾ ਦਬਿਆ ਪਿਆ ਗੰਨਾ। ਪਰ ਆਹ ਵੀ ਸਕੀਮ ਵਧੀਆ। ਹੁਣ ਇੱਕ ਬੰਦੇ ਦੀ ਦਿਹਾੜੀ ਉਹ ਹੈ, ਇੱਕ ਨੇ ਦਿਹਾੜੀਆਂ ਦੋ ਲਾ ਦੂਗਾ, ਘੁੰਮ ਵੀ ਨਾ 1.5 ਕਿੱਲੇ ਵਿੱਚ ਲੈਣਾ ਇੱਕ ਕਿਸਮ ਦਾ। ਜਿੱਥੇ ਸਿੱਧਾ ਉੱਥੇ ਖਾਲੀ ਕੱਢ ਕੇ ਪਾਣੀ ਲੱਗਿਆ, ਉਹ ਕੱਖ ਦੀ ਸਪਰੇਅ ਹੋਈ ਵੀ ਇਹਨੂੰ। ਪਰ ਬੂਟੇ ਇਹਨਾਂ ਦੇ ਚੱਲੇ ਨਹੀਂ ਹੈਗੇ। ਥੋੜਾ ਜਿਹਾ ਆਪਾਂ ਤਾਂ ਹੀ ਵੀਡੀਓ 'ਚ ਜ਼ਿੰਮੇਵਾਰੀ ਨਹੀਂ ਚੱਕਦੇ। ਬਹੁਤ ਵੀਰਾਂ ਦੇ ਫੋਨ ਮੈਨੂੰ ਬਾਅਦ 'ਚ ਵੀ ਆਉਂਦੇ ਰਹੇ ਆ ਵੀ ਮਾਸੜ ਜੀ ਛਟੀਆਂ ਚਾਹੀਦੀਆਂ। ਮੈਂ ਕਿਹਾ ਨਹੀਂ ਵੀ ਛਟੀਆਂ ਆਪਾਂ ਮਿਲ ਜੂਗੀਆਂ ਤੁਹਾਨੂੰ, ਜ਼ਿਮੀਂਦਾਰ ਕੋਲ ਤੇ ਮਿਲ ਜੂਗੀਆਂ, ਪਰ ਜਿਹੜੇ ਆਪਾਂ ਬੈਂਕ ਵਾਲੇ ਨੇ ਬੁੱਕ ਕਰਾਉਂਦੇ ਵੀ ਉਹਦਾ ਫਰਕ ਹੈ। ਹੁਣ ਇਹ ਬੂਟੇ ਖੜੇ ਆ, ਉਹ ਆਪਣੇ ਵਾਲੇ ਬੂਟੇ ਵੀ ਖੜੇ, ਪਰ ਬਹੁਤ ਫਰਕ ਹੈ ਬੂਟੇ ਦਾ, ਬੂਟੇ ਦਾ। ਕਿਉਂ ਜਿਹੜੇ ਜ਼ਿਮੀਂਦਾਰ ਨੇ ਤਿਆਰ ਕਰਨੀ ਆ, ਉਹਨਾਂ ਪੱਤਾ ਛਾਂਗ ਦੂਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਥੱਲੇ ਤੇ ਐਂ ਪੱਤਾ ਫੜ ਕੇ ਛਾਂਗ ਦੋ, ਛਟੀ ਵੱਧ ਜਾਂਦੀ ਹੈ। ਪਰ ਉਹ ਫਿਰ ਥੱਲੇ ਜੜ ਤੇ ਫੁੱਟਦੀ ਹੈ, ਜੜ ਤੇ ਫੁੱਟ ਕੇ ਬੂਟਾ ਥੋੜਾ ਜਿਹਾ ਹੋਰ ਤਰ੍ਹਾਂ ਦਾ ਬਣ ਜਾਂਦਾ। ਇਹਨਾਂ ਦਾ ਫਿਰ ਨੀਲਾ ਥੋਥਾ ਜਿਹਾ ਪਤਾ ਨਹੀਂ ਕਿਆ ਲਾਇਆ ਹੁੰਦਾ, ਬੂਟਾ ਥੱਲੇ ਤੇ ਨਹੀਂ ਫੁੱਟੂਗਾ।
ਹਾਈਡਰੋਮੈਗਨੈਟ ਆਪਣੇ ਸਾਰੇ ਬੂਟੇ ਇਹੋ ਜਿਹੇ ਖੜੇ ਆ, ਇੱਕ ਸਾਰ ਖੜੇ ਆ। ਜੜ ਤੇ ਮੋਟੇ ਉੱਪਰ ਨੂੰ ਐਨ ਵਧੀਆ ਉਹਦੇ ਜਾਂਦੇ ਆ। ਵੀ ਕੋਈ ਉਹ ਨਹੀਂ, ਜਾਣੀ ਫਰਕ ਪੈਣ ਲੱਗ ਗਿਆ ਇਹਨਾਂ 'ਚ ਵੀ, ਉਹ ਵੀ ਇਹਨਾਂ ਦਾ ਵੀ ਗਾਰੰਟੀ ਵਾਲਾ ਕੰਮ ਨਹੀਂ ਹੁਣ ਰਿਹਾ ਹੈਗਾ। ਕਿਉਂ ਆਹ ਬੂਟਾ ਪਹਿਲਾਂ ਮੂਹਰਾ ਹੋਰ ਆ, ਦੂਆ ਹੋਰ ਹੈ, ਹੈਗਾ ਦੋ ਤਿੰਨ ਕਿਸਮ ਦਾ ਬੂਟਾ ਵਿੱਚ ਹੈਗਾ, ਹੈ ਪਰ ਬਰਾਬਰ। ਇੱਕ ਉਹ ਬੂਟਾ ਦੇਖੋ ਵਿੱਚ ਕਿਸੇ ਰੰਗ ਦਾ ਲੱਗਿਆ ਹੋਇਆ, ਚਿੱਟੇ ਰੰਗ ਦਾ, ਉਹ ਤੇ ਗਾਹਾਂ ਵੀ ਹੈਗਾ। ਪਰ ਲੰਬਾਈ ਚੌੜਾਈ ਬੂਟੇ ਦੀ ਸਾਰਿਆਂ ਵਿੱਚ ਜਿੰਨੀ ਓ ਹੈ। ਵਧੇ ਹੋਏ ਬੂਟੇ ਉਨੇ ਹੀ ਆ, ਪਰ ਹੈ ਦੋ ਕਿਸਮ ਦੀ, ਦੋ ਤਿੰਨ ਕਿਸਮ ਦੇ ਦੋਗਲਾ ਜਿਹਾ ਬੀਜ ਕਰਿਆ ਵਾ। ਉਨਾ ਪਿਓਰ ਨਹੀਂ, ਅੱਗੇ ਨਾਲ ਤੇ ਫਰਕ ਪੈਂਦਾ ਜਾਈ ਜਾਂਦਾ। ਬਾਕੀ ਕਣਕਾਂ ਵੀ ਜਾਂਦੀਆਂ ਦਿਨ ਬ ਦਿਨ। ਅੱਜ ਜਿਹੜਾ ਪੋਹੇ ਦਾ ਰੋਗ ਚੱਲਦਾ, ਇੱਧਰ ਦਾ ਚੱਲਦਾ, ਜਿੱਧਰ ਸ਼ੈੱਡ ਬਣਿਆ ਵਾ। ਹੁਣ ਇਹ ਹਫ਼ਤਾ ਖੰਡ ਜ਼ੋਰ ਲਾਊਗਾ। ਇਹ ਇੱਕ ਵਾਰ ਕਿਸਮ ਦਾ ਝੱਲਾ ਜਿਹਾ ਕਰ ਦਿੰਦਾ ਬੰਦੇ ਨੂੰ ਵੀ ਹੋਰੇ ਤਰ੍ਹਾਂ ਦੀ ਹਵਾ ਹੈ। ਹਵਾ 'ਚ ਗੇਟ ਬਾਈ, ਜਿੰਨੀ ਕਹਿੰਦੇ ਜ਼ਿਮੀਂਦਾਰ ਕੋਲ ਜਗ੍ਹਾ ਘਟ ਜਾਂਦੀ ਉਹਨੂੰ। ਭਰਿਆ ਪਿਆ, ਇੱਧਰ ਸੰਦਾ ਭਰਿਆ ਪਿਆ, ਲੈ, ਉਹ ਭਰਿਆ ਪਿਆ, ਝੁੱਲ ਦਿੱਤਾ ਵਾ ਉਹ ਜਿਹੜਾ ਨਵਾਂ ਲਿਆਂਦਾ ਤਾ ਨਿਊ ਹੋਲੈਂਡ।
ਦੋ ਖੁਰਲੀਆਂ ਬਣਾਉਣੇ ਤੇ ਕਿਤੇ ਬਣਾ ਤੀਆਂ।
ਅੱਛਾ, ਇੱਕ ਦਿਨ ਨਹੀਂ ਬਣਾਤੀਆਂ, ਬਣਵਾਈਆਂ ਇੱਕ ਦਿਨ ਚ, ਬਣਾਤੀਆਂ ਨਹੀਂ। ਜੱਗੇ ਬੋਲਦਾ ਕੀ ਨਹੀਂ ਉਹ?
ਹਾਂਜੀ।
ਕਹਿੰਦਾ ਦੋ ਖੁਰਲੀਆਂ ਬਣਾਉਣਾ ਤੇ ਇੱਕ ਦਿਨ ਚ ਬਣਾਤੀਆਂ। ਮੈਂ ਬਣਾਤੀਆਂ ਨਹੀਂ, ਬਣਵਾਈਆਂ।
ਭੰਨਤੀਆਂ ਕਹਿੰਦਾ।
ਅੱਛਾ।
ਭੰਨਤੀਆਂ ਕਹਿੰਦਾ ਦੋ ਖੁਰਲੀਆਂ।
ਅੱਛਾ।
ਬਣਾਈਆਂ ਤਾਂ ਤਿੰਨ ਆ।
ਉਹ ਤਾਂ ਮੈਂ ਦੱਸਿਆ ਤਾ ਉੱਥੇ ਪੰਮੇ ਦਾ ਨੂੰ, ਪੰਮੇ ਨੂੰ, ਮਹਾ ਉਹ ਨਾ ਦਿਨੇ ਦੋ ਲੱਗਣੇ ਆ। ਕਹਿੰਦਾ ਕਾਹਤੇ? ਮਹਾ ਉੱਥੇ ਇੱਟ ਮੰਗਣੀ ਨਹੀਂ ਪੈਂਦੀ ਮਿਸਤਰੀ ਨੂੰ।
ਇੱਟ ਮੂੰਹ ਪਰ ਆਉਂਦੀ ਆ।
ਕਹਿੰਦਾ ਅੱਛਾ। ਕੱਲ੍ਹ ਪੰਮਾ ਆਇਆ ਹੁਣ ਉਰੇ ਦੁਪਹਿਰੇ ਨੂੰ। ਪੰਮਾ ਮੈਨੂੰ ਸ਼ਾਮ ਨੂੰ ਕਹਿੰਦਾ ਤੇਰੀ ਗੱਲ ਸੱਚੀ ਹੈ। ਕਹਿੰਦਾ ਮਹਾ ਕਾਹਤੇ? ਕਹਿੰਦਾ ਸਾਰੇ ਘਰ ਦੇ ਹੀ ਲਾਏ ਵੇ ਤੇ ਲੈ ਟਰਾਲੀ ਕੋਲ ਤੇ ਇੱਟ ਜਾਂਦੀ ਸਿੱਧੀ ਮਿਸਤਰੀ ਨੂੰ। ਆ ਇਕੜੇ ਆ।
ਕੰਮ ਨੂੰ ਤਾਂ ਡੁੱਬਣੇ ਬੜਾ ਲੱਗਦਾ ਸੀ ਫਿਰ।
ਰਹੀ ਰਹੀ। ਸੁੱਖੇ, ਸੁੱਖਾ ਹੀ ਦੱਸ ਦਊ ਆਪੇ ਵੀ ਹੈ ਤਾਂ ਕੋਈ ਕਿਤੇ ਟੱਕਰੇ ਤੇ ਨਹੀਂ।
ਮੇਰੇ ਕੋਲ ਸ਼ਬਦ ਨਹੀਂ ਹੈਗੇ ਇਹ ਕਰਕੇ।
ਸ਼ਬਦ ਨਹੀਂ ਹੈਗੇ ਜੀ ਕਿ ਧੰਨਵਾਦ ਕਰ ਹੈ।
ਸੁੱਖੇ ਨੂੰ, ਸੁੱਖਾ ਕਹਿੰਦੇ ਤੇ ਲੋਟ ਆਉਂਦਾ, ਅਸੀਂ ਫੜ ਲਿਆ, ਅਸੀਂ ਦੱਬ ਕੇ ਆਏ ਤੇ।
ਫੜ ਲਿਆ। ਉਹ ਇੱਕ ਹੋਰ ਹੈ, ਸੁੱਖਾ ਦਾ ਫੜ ਲਿਆ, ਫੜ ਲਿਓ ਬਾਈ, ਜਿਹੜਾ ਮੈਂ ਠੇਕਾ ਕਰਾਇਆ ਉਹਨੂੰ ਨਾ ਫੜ ਲਿਓ, ਉਹਨੂੰ ਬਖਸ਼ ਦਿਓ।
ਉਹ ਤਾਂ ਆਉਂਦਾ ਹੀ ਨਹੀਂ, ਸਾਨੂੰ ਵੀ ਛੁੱਟੀ।
ਹੈ?
ਅੱਜ ਆ ਗਿਆ।
ਹਾਂ।
10 ਵਜੇ। ਕਹਿੰਦਾ ਮੈਂ ਚੱਲਿਆ ਨਿਆਣੇ ਛੱਡਣ ਘਰ ਤੇ, ਛੋਟੇ ਮੁੰਡੇ ਨੂੰ ਕਹਿੰਦਾ ਤੂੰ ਰੰਗ ਘੋਲ ਕੇ ਲੱਗ ਜਾ। ਉਹ ਬਾਈ ਉਹ ਹੱਥ ਬੰਨ੍ਹ ਕੇ ਭੇਜਿਆ, ਮੈਂ ਇਹਨੂੰ ਲੈ ਜਾ।
ਨਾ ਨਾ, ਉਹਦੀ ਤਾਂ ਮੈਂ ਤੈਅ ਲਾ ਦਿੰਦਾ, ਕੋਈ ਨਹੀਂ, ਮੈਂ ਕਰਦਾ ਫੋਨ।
ਫਿਰ ਕਿਆ ਛੁੱਟੀ ਕਰ ਗਿਆ।
ਜਾਂ ਕੰਮ ਕਰਾਉਣਾ ਫਿਰ ਆਪਾਂ ਫੋਨ ਕਰ ਦਿੰਦੇ ਆ ਵੀ ਤੂੰ ਕਰਦਾ ਕਿਆ ਬਹਾਨੇ ਜੇ।
ਭਈਆ ਛੁੱਟੀ ਕਰ ਗਿਆ ਤਾਂ ਸਰੋਂ ਵੱਢਣ ਲੱਗ ਕੇ ਇਕੱਲਾ ਰਹਿ ਗਿਆ।
ਹਾਂ, ਸਰੋਂ ਦੀ ਵਢਾਈ ਚੱਲ ਹੈ।
ਹੁਣ ਅੱਜ ਹੈਪੀ ਨੂੰ ਕਹੂੰਗਾ, ਹੈਪੀ ਨੂੰ ਕਹਿਣਾ ਪੈਣਾ ਵੀ ਦੋ ਭਈਏ ਦੇ ਆਪਣੇ ਵਾਲੇ ਉਹਦੇ ਬਿੰਦੂ ਨਾਲ।
ਤੈਂ ਸਰੋਂ ਕਦ ਵੱਢਣੀ ਆ?
ਹੈ, ਮੈਂ ਤਾਂ 5-4 ਦਿਨ ਲੱਗੂਗੇ ਹਲੇ।
ਤੈਂ ਸਰੋਂ ਕਦ ਵੱਢਣੀ ਆ?
ਹਲੇ ਲੱਗ ਜਾਣਾ ਹਲਕਾ ਹੈ।
ਇੰਨਾ ਕੁ ਲੰਘ ਜਾਣਾ ਹਨਾ ਟਾਈਮ। ਮੈਂ ਦੇਖਿਆ ਕੱਲ ਫਲੀ ਜੀ ਭੋਰ ਕੇ ਕੋਕਾ ਕੋਲਾ ਦਾ ਰੰਗ ਹੋਇਆ ਵਾ ਦਾਣੇ ਦਾ।
ਉਹ ਹਲੇ ਫਲੀਓ ਹਰੀ ਆ, ਮਾੜੀ ਭੂਰੀ ਤਾਂ ਹੋਵੇ।
ਹਾਂ, ਕੱਲ ਕਿਸੇ ਫਲੀ ਦਾ ਕੋਕਾ ਕੋਲਾ ਜੇ ਸਾਰੀ ਹੋ ਜਾਵੇ ਨਾ, ਠੀਕ ਹੈ।
ਹੈਪੀ ਨੂੰ ਕਹਿ ਕੇ ਦੋ ਭਈਏ ਬਿੰਦੂ ਨਾਲ ਲਾਉਣੇ ਪੈਣੇ ਯਾਰ।
ਉਹ ਤੇਰੇ ਯਾਰ ਕਹੀ ਜੀ ਆ ਕਣਕ, ਮੈਨੂੰ ਤੇਰਾ ਕਮੈਂਟ ਆਇਆ, ਕਹਿੰਦਾ ਮਾਸੜ ਜੀ ਕਣਕ ਪੁੱਛਿਓ ਉਹਦੀ।
ਕਣਕ ਠੀਕ ਹੈ, ਨਿਸਰੇ ਆਈ
ਨਿਸਰੇ ਹੀ ਉਦੋਂ ਅਸੀਂ ਦਿਖਾਈ ਦੀ ਵੀਡੀਓ ਜਾਂ ਨਿਸਰ ਦੀ ਤੀ
ਸਾਰੀ, ਬੱਲੇ ਬੱਲੇ ਹੋ ਗਈ।
ਸਰੋਂ ਗੁੱਛਿਆਂ ਵਾਲੀ।
ਸਰੋਂ ਵੀ ਗੁੱਸੇ ਵਾਲੀ ਬਰਾਬਰ ਜਿਹੀ ਹੈ ਕੰਮ, ਇਕੱਠੀ ਪੱਕੂ।
ਅੱਛਾ, ਠੀਕ ਹੈ, ਠੀਕ ਹੈ।
ਆਪਾਂ ਦਾਵਾ ਨਹੀਂ ਕਰਦੇ ਆਹੋ ਭਾਵੇਂ ਕਰੇ ਹੋਵੇ ਤਾਂ।
ਹੈਂ, ਉਹ ਤੇਰਾ ਤਾਂ ਸਾਨੂੰ ਪਤਾ, ਸਾਨੂੰ ਤਾਂ ਇੱਕ ਪਾਸੇ ਪਤਾ, ਸਾਡੇ ਜਿਹੜੇ ਸਬਸਕ੍ਰਾਈਬਰ ਉਹਨਾਂ ਨੂੰ ਹੀ ਪਤਾ। ਕੱਲ ਵੀ ਬਾਈ ਆਇਆ ਤਾਂ ਪੁੱਛ ਲੈ ਇਹਨੂੰ, ਜਿਹੜੇ ਪੁੱਛੇ ਉਹਨਾਂ ਕਹਿੰਦਾ ਸੁੱਖਾ ਮਿਸਤਰੀ ਹੋਇਆ ਸੀਗਾ। ਹਾਂ ਬਾਈ, ਵੀ ਜਾਣਦੇ ਆ ਬਾਈ। ਉਹ ਬਾਈ ਉਰੇ ਮੁੰਡਾ ਲੱਗਿਆ ਪੜਦੀ ਕਰਨ, ਡੰਗਰਾਂ ਨੂੰ ਕਰ ਦੇਣਾ ਓਲਾ ਵਧੀਆ, ਨਾਲ ਸਿਆਲ ਵਿੱਚ ਭੱਗ ਜਾ ਕਰੂਗਾ। ਐਡਾ ਕਿੱਥੇ ਦਲਾਨ ਭੱਗਦਾ ਤਾ।
ਇੱਥੇ ਸਮਾਨ ਖੜ ਜੂਗਾ ਹੁਣ।
ਇੱਥੇ ਸਮਾਨ ਖੜ ਜੂਗਾ। ਆਹ ਜਿਹੜਾ ਟਰੈਕਟਰ ਹੈ ਇੱਧਰ ਆ ਜੂਗਾ, ਉਧਰ ਮਸ਼ੀਨ ਵੜਦੀ ਹੋ ਜੂਗੀ ਬੜੀ। ਹਾਂ, ਹਟਣਾ ਹਟਣਾ ਅਸੀਂ ਸਭ ਕੁਝ ਜਾਣਦੇ ਆ।
ਉਹ ਬੜੀ ਮਸ਼ੀਨ ਕਿਆ ਕਰਨੀ ਮਾਸਟਰ,
ਹੋਰ ਟਰੈਕਟਰ ਇੱਧਰ ਕਾਹਦੇ ਕੱਢਣਾ?
ਬੜੀ ਮਸ਼ੀਨ ਆ ਕੇ ਬੰਨੀ ਆ।
ਆ ਹੁਣ ਤੇਰੇ ਬਾਪੂ ਦੇ ਬਾਅਦ ਤੂੰ ਬੋਲੀ ਨਾ, ਉਹਨਾਂ ਆਪੇ ਬੋਲ ਪੈਣਾ, ਦੇਖ ਲਈ।
ਉਹ ਮੋਟਰ ਚਲਾ ਦੋ।
ਆਹ ਦੇਖ, ਆਏ ਬਾਦਿਆਂ ਕੂਕਾਂ। ਲੋ ਬਾਈ, ਬਣ ਗਿਆ ਖੋਲ ਲੀਆਂ।
ਆ ਮੋਟਰ ਦਾ ਰੌਲਾ ਹੈ ਮੇਨ ਮੁੱਦਾ ਅਸਲੀ, ਇਹਦਾ ਇੱਧਰ ਬੈਲ ਲਾਉਣੀ।
ਹਾਂ, ਜੱਗੇ ਨੂੰ ਮੈਂ ਪੁੱਛਦਾ, ਮੈਂ ਕਿਹਾ ਪੜਦੀ ਕਰੀ, ਕਹਿੰਦਾ ਜਿਹੜੇ ਉਧਰ ਟਰੈਕਟਰ ਟਰਾਲੀ ਖੜੀ ਹੈ ਵੀ ਉਹ ਫਿਰ ਇੱਧਰ ਆ ਜਾਊਗੇ ਸਾਰੇ, ਵੀ ਉਹ ਉਧਰ ਵਿਹਲਾ, ਕਹਿੰਦਾ ਫਿਰ ਮਸ਼ੀਨ ਜੋਗਾ ਹੋ ਜਾਊਗਾ, ਸਿੱਧੀ ਖੜਤਾ ਜਾਏਗਾ ਗੁਰ ਕੇ ਆ ਕੇ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਠੀਕ ਹੈ। ਆਹ ਬਾਈ ਬਣ ਗਿਆ ਸਿੱਧਾ, ਸਿੱਧੀ ਜੁੜੀ ਜੜਾਈ ਥਾਣੇ ਕਟਰ ਜਾਊ।
ਪੰਮਾ ਬਾਈ ਕਹਿੰਦਾ ਸਾਰੇ ਲੱਗੇ ਹੋਏ ਤੇ
ਹਾਂ, ਪੰਮਾ ਕਹਿੰਦਾ, ਮੈਂ ਕਿਹਾ, ਕਹਿੰਦਾ ਉਹਨਾਂ ਦਾ ਆਪਣੀ ਮੰਮੀ ਦਾ ਵੀ ਲਾਈਆਂ, ਮੈਂ ਕਹਿ ਲੈ ਨਿਆਣੇ ਨਿੱਕੇ, ਕਹਿੰਦਾ ਸਾਰੇ।
ਉਹ ਇੱਕ ਸਾਲੀ ਮਾਸਾ ਟਰਾਲੇ ਦੀ ਪਈ ਸੀ ਯਾਰ।
ਮੈਨੂੰ ਪਤਾ।
ਹਾਂ, ਫਿਰ ਉਹ ਜੇ ਤਾਂ ਅਸੀਂ ਉਦੋਂ ਜੇ ਤਾਂ ਹੋਵੇ ਨਾ ਗੋਬਰ ਗੈਸ ਹੁੰਦਾ, ਫਿਰ ਤਾਂ ਟਰਾਲਾ ਥਾਂ ਖੜਾ ਦੇਣਾ ਤਾਂ।
ਹਾਂ ਹਾਂ
ਜੱਗਾ ਕਹਿੰਦਾ ਪਾਪੇ ਚੱਕ ਲਵਾਂ, ਮੈਂ ਕਿਹਾ ਨਹੀਂ, ਇੱਟ ਫੁੱਟ ਜੂਗੀ ਯਾਰ।
ਹਾਂ।
ਤੇ ਘਰ ਦੇ ਪਿੱਛੇ ਕਰੀ ਗਏ, ਅਸੀਂ ਦੋ ਜਣੇ ਚੱਕੀ ਗਏ। ਖੇਤਾਂ ਕੰਨੀ ਜਾ, ਅੱਜ ਬਿੰਦਰ ਦੀ ਵਿਚਾਰੀ ਤੇਰੇ ਮਗਰ ਡਿਊਟੀ ਲਾਈ ਹੈ।
ਅੱਛਾ, ਮੋਟਰ ਚੱਲਦੀ ਹੈ ਉਧਰ।
ਉਹੀ ਵਿਚਾਰਾ ਮੱਕੀ ਨੂੰ ਪਾਣੀ, ਹਾਂ ਮੱਕੀ ਨੂੰ ਵੀ ਪਾਣੀ ਉਹੀ ਲਾਉਣਾ, ਕਣਕਾਂ ਨਾ ਅੰਕਲ ਤੂੰ ਜਾ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ 1 ਵਜੇ ਤੋਂ ਪਹਿਲਾਂ ਗਿਆ, ਕਹਿੰਦਾ ਮੈਂ ਉਰੀ ਮੱਕੀ ਸਿੰਜਦਾ।
ਆ ਹੁਣ ਮਿਲਿਆ ਮੈਨੂੰ, ਜਾਂਦਾ ਤਾਂ ਘਰ ਨੂੰ, ਮੈਂ ਕਹਿੰਦਾ ਭਰ ਗਿਆ ਹੁਣ ਉਹ।
ਹਾਂ, ਕਹਿੰਦਾ ਤੂੰ ਫਿਕਰ ਨਾ ਕਰ ਯਾਰ, ਮੈਂ ਆਪੇ ਗਾਹਾਂ ਕਰੀ ਜਾਊਂਗਾ ਪੈਸੇ ਜਾ ਕੇ। ਅੱਜ ਵਿਚਾਰਾ ਉਹਨੇ ਕੰਮ ਸਾਰ ਲਿਆ। ਮਾਸੜ ਮੇਰੀ ਸਰੋਂ ਦੇਖ ਕੇ ਆਈ ਯਾਰ।
ਆਹ ਜਿਹੜਾ ਕਾਲੇ ਰੰਗ, ਆਹ ਕਾਲੇ ਰੰਗ ਦਾ ਕਿਆ ਵਿੱਚ ਇਹਦੇ
ਕਮੈਂਟ ਆਈ ਇਹ
ਇਹ ਆ ਯਾਰ।
ਕਮੈਂਟ ਆ ਜੀ, ਆਹ ਕਿਹੜਾ ਜੰਗ ਰੋਧਕ, ਇੱਕ ਉਹ ਦੂਆ ਹੀ ਪਾਇਆ, ਉਹ ਰੇਤਾ ਦੂਆ ਬਹੁਤ ਮੱਲ।
ਨਾ ਨਾ ਇਹ ਨਾ ਨਾ ਛੱਡੇ ਵੀ ਕੰਮ ਹੈ।
ਸਰੋਂ ਨੂੰ ਜ਼ਰੂਰ ਗੇੜਾ ਮਾਰ ਕੇ।
ਮਾਰੂੰਗਾ ਜੀ, ਮਾਰਦਾ।
ਲੈਂਦੀ ਆ।
ਮਾਰਦਾ, ਮਾਰਦਾ ਮੈਂ ਗੇੜਾ।
ਝੜੇ ਨਾ ਜਾਵੇ, ਉਹਨਾਂ ਕਣੀ ਤਾਂ ਜਾਏ ਨਹੀਂ ਹੋਇਆ।
ਉਹ ਜੀ ਪੱਤੇ ਪੁੱਤੇ ਜਿਹੇ ਤਾਂ ਕਰਤੇ ਤੇ ਇਕੱਠੇ। ਗਿਰਦੇ ਝੜਦੇ ਹੀ ਬਹੁਤ ਹਾਲੇ ਪੱਤੇ ਉੱਪਰ ਦੇ ਇਹਦੇ। ਪੁਰਾਣੇ ਪੱਤੇ ਜਿੰਨੇ ਵੀ ਜੰਮਣੇ ਸਾਰੇ ਝੜਨੇ ਆ। ਆ ਦੇਖ ਸਵੇਰੋਂ ਇਕੱਠੇ ਕਰੇ ਆ। ਢੇਰੀਆਂ ਖੁਰਚ ਖਰਚ ਕੇ। ਸਫਾਈ ਜੀ ਫੇਰ ਬਹੁਤ ਖਿੰਡ ਗਏ। ਬਾਕੀ ਦੇਖਦੇ ਆ, ਇਹਨਾਂ ਦੇ ਤਾਂ ਪੱਤੇ ਹੈਗੇ ਵਿੱਚ ਕਮਲਾਉਂਦੇ। ਆ ਇੱਕ ਛੜੀ ਚੱਲੀ ਵੀ ਆਪਣੀ ਕਾਮਯਾਬ ਪੂਰੀ ਲੱਗਦੀ ਹੈ। ਇਹਨਾਂ ਦਾ ਦੇਖਦੇ ਕਿਆ ਬਣਦਾ। ਇਹਨਾਂ ਵੀ ਛੱਡਿਆ ਵਾ ਸਰੀਰ ਜਿਹਾ, ਜਾਂ ਗਰਦਨ ਦੀ ਗੇਰੀ ਵੀ ਹੈ। ਚਲੋ ਦੇਖਦੇ ਜੇ ਕਾਮਯਾਬ ਹੋ ਗਈਆਂ ਠੀਕ ਆ, ਨਹੀਂ ਤਾਂ ਫਿਰ ਨੇਤਰਾਂ ਦੇ ਉੱਥੇ ਖੜੀਆਂ। ਚਬੱਚੇ 'ਚ ਇੱਕ ਦੋ ਕੁ ਉੱਥੇ ਦੇ ਦੇਖ ਲਾਂਗੇ, ਇੱਕ ਅੱਧੀ ਦਾ ਆਪਾਂ ਨੂੰ ਲੱਗਦਾ ਵੀ ਸ਼ਾਇਦ ਨਾ ਫੁੱਟੇ, ਬਾਕੀ ਦੋ ਤਿੰਨ ਤਾਂ ਫੁੱਟਣ ਲੱਗ ਗਈਆਂ। ਬਾਕੀ ਆ ਮਾਰੋ ਜੀ ਨਿਗਾਹ ਕਣਕ ਨੂੰ, ਕੱਲ੍ਹ ਵੀ ਮੈਂ ਦਿਖਾਈ ਤੀ, ਸ਼ਾਇਦ ਪਰਸੋਂ ਦਿਖਾਈ ਹੋਵੇ। ਦੇਖੋ ਕਿਹੜੇ ਹਿਸਾਬ ਦਾ ਫਰਕ ਪੈਂਦਾ ਜਾਂਦਾ। ਅੱਜ ਪੋਹਾ ਅੱਜ ਚੱਲਿਆ ਵੈਸੇ, ਹੁਣ ਹਵਾ ਦਬ ਗਈ, ਹੁਣ ਸ਼ਾਮ ਦਾ ਟਾਈਮ ਆਪਾਂ ਵੀ ਬਰਸੀਨ ਜਿਹਾ ਵੱਢਣ ਆਏ ਆ। ਦੇਖੋ ਕਿਹੜੇ ਹਿਸਾਬ ਦਾ ਰੰਗ ਬਦਲਦਾ ਜਾਂਦਾ ਦਿਨ ਬ ਦਿਨ, ਫਰਕ ਬਹੁਤ ਪੈਂਦਾ ਕਣਕ ਨੂੰ ਵੀ। ਸਰੋਂ ਨੂੰ ਵੀ ਅੱਕੜੇ ਫਰਕ ਪੈਂਦਾ ਜਾਂਦਾ। ਬਸ ਇਹ ਹੁਣ ਤੇ ਲੇਬਰ ਦਾ ਵੀ ਔਖਾ ਹੀ ਆ, ਕਿਉਂ ਭਾਈ ਅੱਜ ਦੇਖਿਆ ਸਾਡੇ ਕੋਲ ਨੂੰ ਲੰਘੇ, ਦੁਕਾਨ ਕੋਲ ਬੈਠੇ ਜਾ, ਕਹਿੰਦਾ ਵੀ ਸਰੋਂ ਵੱਢਣ ਚੱਲੇ ਆ, ਸਰੋਂ ਦੀ ਵਢਾਈ ਤਕਰੀਬਨ ਚੱਲ ਪਈ। ਜਦ ਦੇਖਿਆ ਕਿਸੇ ਦੇ ਕਣਕ ਨੂੰ ਵੱਢਣ ਲੱਗ ਗਿਆ ਵਾ, ਫਿਰ ਸਾਰੀ ਕਿੱਲਾ ਤੋਂ ਪੱਕ ਜਾਂਦੀ ਆ, ਕਹਿੰਦੇ ਦਾਤੀ ਪੈ ਜਾਂਦੀ ਨਾ ਵੀ ਇੱਕਣੇ ਆ। ਬਾਕੀ ਅੰਬਾਂ ਨੂੰ ਬਾਈ ਕੂਰ ਕਾਰ ਵਧੀਆ ਫਲ ਵਧੀਆ ਲੱਗਿਆ ਵਾ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।